ਬਾਬਿਓ, ਅੱਜ ਆਪਾਂ ਵਲੋਗ ਦੀ ਸਟਾਰਟਿੰਗ ਕੀਤੀ ਆਪਣੀ ਜੁਗਨੀ ਤੋਂ। ਆਪਾਂ ਜੁਗਨੀ ਇੱਧਰ ਲੈਂਦੀ ਸੀ ਸਵਾਰੀ ਤੇ, ਹਨਾ, ਸਾਈਡ ਇਹਦੀ ਕਰਾਉਣ ਤੇ ਵਾਈਆਂ ਵਾਲੇ ਪਿਆ। ਇੱਧਰ ਨਹਿਰ ਆ, ਨਹਿਰ ਦੇ ਕੰਢੇ ਸਵੇਰੇ ਸਵੇਰੇ ਸੈਰ ਡੇ ਕਰਾਉਣ ਅੱਜ, ਤੁਸੀਂ ਵੇਖ ਸਕਦੇ ਜੇ। ਤੇ ਬਾਅਦ ਚੋਂ ਆਪਾਂ ਸੜਕੋਂ ਵੀ ਲਿਆਵਾਂਗੇ ਤੇ ਸੜਕ ਵੀ ਤੁਹਾਨੂੰ ਵਿਖਾਵਾਂਗੇ। ਤੇ ਇੱਧਰ ਰਹੀ ਜਾਣ ਤੇ ਵਲੋਗ ਨਾਲ ਜੁੜੇ ਰਹੋ ਤੇ ਚਲੋ ਮਿਲਦੇ ਫਿਰ ਤੁਹਾਨੂੰ। ਇੱਧਰ ਆਪਾਂ ਹੁਣ ਸੜਕ ਦੇ ਸੜਕ ਤੇ ਆ ਗਏ ਆ, ਹਨਾ, ਕਿ ਵੀ ਇੱਧਰੋਂ ਸਾਰਾ ਨਹਿਰ ਦਾ ਕੰਢਾ ਆਪਾਂ ਟਪਾ ਕੇ ਤੇ ਇੱਧਰ ਆਪਾਂ ਲੈਣਤੀ ਜੁਗਣੀ। ਤੇ ਤੁਸੀਂ ਵੇਖ ਸਕਦੇ ਹੋ ਥੱਕ ਗਈ ਆਪਣੀ ਤੇ ਧੌਣ ਥੱਲੇ ਸੁੱਟਣ ਲੱਗ ਗਈ ਆ। ਤੇ ਹੁਣ ਤੁਹਾਨੂੰ ਮਿਲਦੇ ਫਾਰਮ ਤੇ ਜਾ ਕੇ। ਬਾਬੇ, ਹੁਣ ਆਪਾਂ ਆ ਗਏ ਆ ਜੁਗਨੀ ਤੋਂ ਸਵਾਰੀ ਕਰਕੇ ਤੇ ਮੈਂ ਕਿਹਾ ਥੋੜਾ ਗੇੜਾ ਦਵਾ ਦਈਏ ਕਿ ਵੀ ਥੱਕੀ ਆ, ਪੂਰਾ ਪਸੀਨਾ ਪਸੂਨਾ ਆਇਆ ਇਹਨੂੰ। ਥੋੜਾ ਗੇੜਾ ਦਵਾ ਕੇ ਫਿਰ ਵਾਂ ਚੜਾਉਂਦੇ, ਲੇਟੇ ਲੂਟੇ ਮਾਰ ਲੂਗੀ ਤੇ ਫਿਰ ਘੰਟੇ ਕੁ ਬਾਅਦ ਇਹਨੂੰ ਅੰਦਰ ਬੰਨ੍ਹਾਂਗੇ। ਤੇ ਹੁਣ ਮੋੜ ਲਈ ਆਪਾਂ ਫਾਰਮ ਵੱਲ ਨੂੰ ਤੇ ਤੁਸੀਂ ਵੇਖ ਹੀ ਸਕਦੇ ਜੀ। ਤੇ ਉਹ ਆਪਣਾ ਫਾਰਮ ਰਿਹਾ, ਆਪਣੀ ਕਮੈਨ ਆ ਜਿਹੜੇ ਨੇ ਆਪਣੀ ਕਣਕ ਵੱਢਣੀ ਆ। ਤੇ ਚਲੋ ਲਗਾਮ ਆਪਾਂ ਲਾਤੀ ਘੋੜੀ ਤੋਂ ਤੇ ਘੋੜੀ ਤਿਆਰੀ ਚੋਂ ਲੇਟਣ ਦੀ। ਤੇ ਆਪਣਾ ਕੱਲ ਪਰਸੋਂ ਰੋਟਾਵੇਟਰ ਫੇਰਤਾ ਸੀ ਤੇ ਥਾਂ ਬੜਾ ਕੂਲਾ ਕੂਲਾ ਜਿਹਾ ਹੋ ਗਿਆ ਸੀ। ਤੇ ਜੇ ਲੇਟੇ ਮਾਰੂਗੀ ਤੁਹਾਨੂੰ ਵਿਖਾਉਨੇ ਆ ਤੇ ਵਲੋਗ ਦੇ ਨਾਲ ਜੁੜੇ ਰਹੋ। ਆਪਾਂ ਡੰਗਰਾਂ ਨੂੰ ਪਾਣੀ ਡੇ ਧੋਣ ਤੇ ਅੱਧਿਆਂ ਨੂੰ ਸਵੇਰੇ ਢਾਹ ਲਿਆ ਵਾ ਕਿ ਜਿਹੜੇ ਆ ਧਾਰਾਂ ਚੋਈਆਂ ਸੀ ਸਵੇਰੇ, ਉਹ ਧਾਰਾਂ ਚੋ ਕੇ ਫਿਰ ਬੱਚੇ ਦੇ ਛੱਡ ਦਈਦੀਆਂ, ਉੱਥੇ ਚੋ ਲੈਂਦੀਆਂ। ਇੱਧਰ ਆਪਣੇ ਜਵਾਗਰੇ, ਇਹ ਆਪਣਾ ਬਲਦ ਆ, ਗਾਈ ਤੇ ਆ ਰਾਣੋ ਤੇ ਰਾਣੋ ਦੇ ਬੱਚੇ। ਤੇ ਉਧਰ ਡੇ ਆਪਾਂ ਪਾਣੀ ਢੋਣ, ਤੁਸੀਂ ਵੇਖ ਹੀ ਸਕਦੇ ਜੀ। ਇੱਧਰ ਆਪਣੀ ਜੁਗਨੀ ਲਈ ਲੇਟੇ ਮਾਰਨ, ਤੁਸੀਂ ਵੇਖ ਹੀ ਸਕਦੇ ਜੀ।
ਲਾ ਦਾਂਗੇ ਉਹਦੇ ਏਦਾਂ ਤੂੰ ਗਾਹਕ ਤੇਰੀ ਆਇਆ ਕਰਕੇ। ਆ ਚਲੋ ਚਲੋ ਘਰ ਰੋਟੀ ਖਾ ਲਓ ਤੇ ਆਓ ਸਾਰੇ ਜਣੇ।
ਲਈ ਆਪਾਂ ਡੰਗਰਾਂ ਨੂੰ ਪਾਣੀ ਪੂਣੀ ਢਾ ਕੇ ਪੱਠੇ ਪੁੱਠੇ ਪਾ ਕੇ ਕੰਮ ਕਰਤਾ ਓਕੇ। ਹੁਣ ਆਪਾਂ ਚੱਲੇ ਆ ਘਰ ਨੂੰ। ਹੁਣ ਆਪਾਂ ਘੋੜੀ ਕਰਨ ਲੱਗੇ ਆਪਾਂ ਅੰਦਰ, ਬਾਹਰ ਲੇਟੇ ਲੂਟੇ ਮਾਰ ਲਏ ਸੀ, ਤੁਸੀਂ ਵੇਖਿਆ ਹੋਣਾ ਕਲਿੱਪਾਂ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਵਾੜ ਦੇ ਅੰਦਰ। ਅੱਜ ਆਪਾਂ ਟਰਾਲੇ ਡੇ ਟਰਾਲਾ ਡੇ ਲਦਾਉਣ ਤੂੜੀ ਵਾਲਾ ਤੇ ਇਹ ਜੰਮੂ ਜੰਮੂ ਜਾਂਦਾ, ਦੂਰ ਹੀ ਕਿਤੇ ਜਾਂਦੇ ਆ। ਅੱਗੇ ਆਪਾਂ ਦੋ ਲਦਾਏ ਆ, ਆ ਤੀਜਾ ਵਾ ਆਪਣਾ। ਤੇ ਤੁਹਾਨੂੰ ਅੰਦਰੋਂ ਵੀ ਵਿਖਾਉਣੇ ਮਾਹੌਲ ਚੱਲ ਕੀ ਆ। ਮਿੱਤਰੋ, ਆਪਾਂ ਤੂੜੀ ਦੇ ਲਦਾਉਣ ਟਰੱਕ 'ਚ ਆਹ ਤੁਸੀਂ ਵੇਖ ਸਕਦੇ, ਤੁਹਾਨੂੰ ਵਿਖਾਉਣੇ ਲਾਗੇ ਜਾ ਕੇ। ਤੇ ਆਹ ਆਪਣਾ ਟਰੱਕ ਡਿਆ, ਇਹਦੇ ਵਿੱਚ ਲਦਾਉਂਦੇ ਆਪਾਂ ਤੂੜੀ, ਤੁਸੀਂ ਵੇਖ ਹੀ ਸਕਦੇ ਜੀ। ਇੱਕ ਆਪਣੀ ਆ ਪਾਕਿਸਤਾਨੀ ਆ, ਇਹਦੀਆਂ ਅੱਖਾਂ ਵੇਖੋ ਨੀਲੀਆਂ ਵਾ, ਤੁਹਾਨੂੰ ਲਾਗੇ ਜਾ ਕੇ ਵਿਖਾਉਂਦੇ, ਨੀਲੀਆਂ ਅੱਖਾਂ, ਪਿਓਰ ਪਾਕਿਸਤਾਨੀ ਆ ਇਹ। ਤੇ ਬਾਕੀ ਤੁਸੀਂ ਵੇਖ ਹੀ ਸਕਦੇ ਜੀ।
ਬਾਬੇ ਅੱਜ ਫਿਰ ਆਪਾਂ ਅੱਡੇ ਤੇ ਲੈਣ ਆਏ ਸੀ ਬਰਗਰ। ਵਾਹਵਾ ਦਿਨਾਂ ਬਾਅਦ ਬਰਗਰ ਖਾਣ ਲੱਗੇ ਆ। ਗਿਆਨੀ ਭਾਈ ਸਾਹਿਬ ਨੇ ਹੁਣ ਨਵੀਂ ਦੁਕਾਨ ਪਾਈ ਆ ਤੇ ਇੱਥੇ ਬਰਗਰ ਬਣਾਉਂਦੇ। ਪਹਿਲਾਂ ਇਹਨਾਂ ਦੀ ਉਹ ਦੁਕਾਨ ਹੁੰਦੀ ਸੀ, ਹੁਣ ਇੱਥੇ ਉਹਨਾਂ ਦੁਕਾਨ ਪਾਈ ਆ। ਜਿਹੜੀ ਆਪਾਂ ਕਣਕ ਵੱਢੀ ਸੀ, ਉਹ ਆਪਾਂ ਘਰੇ ਲੈਂਤੀ ਅੱਜ। ਇੱਧਰ ਆਪਣੀ ਗੱਡੀ ਦੀ ਬਲੈਰੋ ਖੋਨੇ ਕਣਕ ਉੱਤੇ ਜਾਵੇ। ਆਹ ਤੁਸੀਂ ਵੇਖ ਹੀ ਸਕਦੇ ਜੀ। ਤੇ ਆਹੀ ਟਰਾਲੀ ਭਰੀ ਅੱਜ ਕਣਕ ਵਾਲੀ। ਬਾਕੀ ਇੱਧਰ ਤਵੀਆਂ ਤੁਵੀਆਂ ਲੱਗੀਆਂ ਵਾ ਤੇ ਬਾਕੀ ਅੰਦਰ ਵੀ ਕਣਕ ਆ। ਇਹ ਜਿਹੜੀ ਖਾਣੀ ਆ ਆਪਾਂ ਪੂਰੇ ਸਾਲ ਹੁਣ ਕਣਕ ਇਹ ਉਹ ਆ। ਇਹ ਆਪਾਂ ਵੈਸੇ ਡਰਮਾਂ 'ਚ ਪਾ ਹੀ ਦਿੱਤੀ ਆ ਬਾਬੇ ਦੀ ਕਿਰਪਾ ਨਾਲ। ਅਗਲਾ ਦਿਨ ਆ, ਕੱਲ ਕੋਈ ਜ਼ਿਆਦਾ ਵਲੋਗ ਨਹੀਂ ਬਣਿਆ ਸੀ ਤਾਂ ਵਲੋਗ ਐਂਡ ਕਰਤਾ। ਅੱਜ ਆਪਾਂ ਸਵੇਰੇ ਸਵੇਰੇ ਕਣਕ ਡੇ ਪਾਉਣ, ਤੁਸੀਂ ਵੇਖ ਹੀ ਸਕਦੇ ਜੀ। ਅੱਜ ਕੱਲ ਭਰ ਲਈ ਸੀ ਤੇ ਆਹ ਕਣਕ ਰਹਿ ਗਈ, ਹੁਣ ਆਪਾਂ ਤੋੜੇ 'ਚ ਡੇ ਭਰਨ। ਸੌ ਤੋੜਾ ਭਰਤਾ ਵਾ, ਪੰਜਾਹ ਹਜੇ ਹੋਰ ਭਰਨੇ ਆ ਤੇ ਇੱਧਰ ਡੇ ਆ ਭਰਨ।
ਉਸ ਤੋਂ ਬਾਅਦ ਮਿੱਤਰੋ ਆਪਾਂ ਤੇਲ ਲੈ ਕੇ ਆ ਗਏ ਸੀ, ਜਿੱਥੇ ਆਪਣੀ ਤੂੜੀ ਡਈ ਬਣਨ ਸਵਰਾਜ ਤੇ। ਤੇ ਤੁਸੀਂ ਵੇਖ ਸਕਦੇ ਜੇ ਕਿ ਵੀ ਇਹਦੀ ਟੈਂਕੀ ਖਾਲੀ ਹੋ ਗਈ, ਆਪਾਂ ਟੈਂਕੀ ਭਰਨੀ ਆ। ਉਸ ਤੋਂ ਬਾਅਦ ਆਪਣਾ ਰੀਪਰ ਖਰਾਬ ਹੋ ਗਿਆ, ਫਿਰ ਇੰਜੀਨੀਅਰ ਸਾਹਿਬ ਆਏ ਆ, ਰੀਪਰ ਨੂੰ ਡੇ ਚੈੱਕ ਚੁੱਕ ਕਰਨ ਤੇ ਬਾਬੇ ਦੀ ਕਿਰਪਾ ਰਹੀ ਤੇ ਰੀਪਰ ਆਪਣਾ ਠੀਕ ਚੱਲ ਪਿਆ ਸੀ। ਤੇ ਆਹ ਇੱਕ ਰੋੜਾ ਵੱਜ ਗਿਆ ਸੀ, ਉਹ ਬਾਅਦ 'ਚ ਆਪਾਂ ਬੱਚੇ ਸੁੱਟਤਾ ਸੀ ਤੇ ਕਿਰਪਾ ਨਾਲ ਬਲੇਰ ਬਲੂੜ ਨਹੀਂ ਟੁੱਟੇ, ਬਚਾ ਹੀ ਰਿਹਾ ਵਾ। ਚੰਗੇ ਵਾਲੇ ਤੇ ਟੈਂਕੀ ਖੋਲ ਕੇ ਆਪਾਂ ਵੇਖ ਲਿਆ ਸੀ। ਬਾਅਦ 'ਚੋਂ ਬਲੇਡ ਬਲੂਡ ਜਿਹੜੇ ਵਿੰਗੇ ਵੁੰਗੇ ਹੋਏ ਉਹ ਸੈੱਟ ਸੁੱਟ ਕੀਤੇ ਤੇ ਫਿਰ ਬਾਬੇ ਦੀ ਕਿਰਪਾ ਨਾਲ ਆਪਣਾ ਕੰਮ ਚੱਲ ਪਿਆ ਤੇ ਬਸ ਟੈਂਕੀ ਵੀ ਫੁੱਲ ਕਰ ਲਈ ਟਰੈਕਟਰ ਦੀ। ਉਸ ਤੋਂ ਬਾਅਦ ਆਪਾਂ ਆ ਗਏ ਘਰ ਨੂੰ।
ਧਾਰਾਂ ਧੁਰਾ ਚੁੱਕ ਕੇ ਆਪਾਂ ਕੰਮ ਕਰਤਾ ਓਕੇ। ਤੇ ਇੱਧਰ ਆਪਾਂ ਥੋੜ੍ਹੇ ਜਿਹੇ ਜਿਹੜੇ ਸਵੇਰੇ ਪੱਠੇ ਬਚ ਜਾਂਦੇ ਸੀ ਉਹ ਫਿਰ ਆਪਾਂ ਦੁਪਹਿਰ ਨੂੰ ਪਾ ਦਈਦੇ ਆ। ਕੱਟੀਆਂ ਕੁੱਟੀਆਂ ਖਾਂਦੀਆਂ ਰਹਿੰਦੀਆਂ, ਇੱਦਾਂ ਚੱਬਦੀਆਂ ਰਹਿੰਦੀਆਂ ਵਾ। ਤੇ ਸਾਹੀਵਾਲ ਨੂੰ ਵੀ ਆਪਾਂ ਦੁੱਧ ਪਿਆਤਾ ਵਾ, ਇਹਨੂੰ ਬੋਤਲ ਨਾਲ ਆਪਾਂ ਦੁੱਧ ਪਿਆ ਦਈਦਾ ਵਾ ਤੇ ਇਹ ਪੀ ਲੈਂਦੀ ਆ। ਤੇ ਬਾਕੀ ਇਹਦਾ ਬੱਕਰੀ ਦਾ ਆਪਾਂ ਦੁੱਧ ਚੋਈਦਾ ਨਹੀਂ, ਇਹ ਲੇਲੇ ਲੂਲੇ ਉਹਨੂੰ ਪਿਆਈਦਾ ਵਾ। ਤੇ ਇੱਧਰ ਆਪਣੀ ਜੁਗਨੀ ਰਹੀ। ਬਾਕੀ ਇੱਧਰ ਤੂੜੀ ਆ, ਤੂੜੀ ਹਜੇ ਆਪਾਂ ਹਾਲ 'ਚ ਨਹੀਂ ਪਾਉਣ ਡੇ, ਹਜੇ ਆਪਾਂ ਦੇਣ ਹੀ ਡੇ ਆ ਲੋਕਾਂ ਨੂੰ। ਤੇ ਇੱਧਰ ਹਾਲ ਆ। ਤੇ ਬਾਕੀ ਅੱਗੇ ਲੱਗਾ ਹੁੰਦਾ ਸੀ ਫਾਰਮ ਟਰੈਕ, ਤੇ ਫਾਰਮ ਟਰੈਕ ਅੱਜ ਟਰਾਲੀਆਂ ਡਿਆ ਧੂਣ ਤੇ ਫਿਰ ਆਪਾਂ ਸਵਰਾਜ ਲਾ ਲਿਆ। ਜਿਹੜਾ ਨਿੱਕਾ ਸਵਰਾਜ ਉਹ ਲੱਗਾ ਤੂੜੀ ਨੂੰ, ਫਿਰ ਆਪਾਂ ਵੱਡਾ ਸਵਰਾਜ ਲਾ ਲਿਆ ਵਾ। ਤੁਸੀਂ ਵੇਖ ਹੀ ਸਕਦੇ ਜੇ।
ਤੇ ਬਾਕੀ ਵਲੋਗ ਨਾਲ ਜੁੜੇ ਰਹੋ। ਇਹ ਜਿਹੜਾ ਵਲੋਗ ਹੈ ਦੋਵਾਂ ਦਿਨਾਂ ਦਾ ਇਕੱਠਾ ਵਲੋਗ ਆ, ਕਿ ਵੀ ਕੱਲ ਵੀ ਕੁਝ ਖਾਸ ਨਹੀਂ ਸੀ, ਕੱਲ ਆਪਣਾ ਕਣਕ ਦਾ ਕੰਮ ਐਂਡ ਹੋ ਗਿਆ ਤੇ ਅੱਜ ਵੀ ਕੁਝ ਖਾਸ ਨਹੀਂ ਵਲੋਗ, ਨਿੱਕੀਆਂ ਨਿੱਕੀਆਂ ਚੀਜ਼ਾਂ ਵਾ, ਤੇ ਤਾਂ ਕਰਕੇ ਆਪਾਂ ਵਲੋਗ ਇਕੱਠਾ ਹੀ ਬਣਾ ਲਿਆ ਵਾ। ਤੇ ਵਲੋਗ ਦੇ ਨਾਲ ਜੁੜੇ ਰਹੋ। ਬਾਬੇ ਉਧਰ ਆਪਣੇ ਪੱਠੇ ਵੀ ਆ ਗਏ ਆ, ਤੁਸੀਂ ਵੇਖ ਸਕਦੇ ਜੇ। ਤੇ ਤੁਹਾਨੂੰ ਇੱਕ ਚੀਜ਼ ਵਿਖਾਉਣੀ ਸੀ ਅੱਜ। ਇੱਧਰ ਆਪਾਂ ਪੀਪੇ ਟੰਗੇ ਸੀ ਕਬੂਤਰ ਵਾਲੇ, ਕਬੂਤਰ ਬੈਠੇ ਯਾਰ ਖਿੱਚ। ਇੱਧਰ ਆਪਣਾ ਇੱਕ ਕਬੂਤਰ ਆ, ਇੱਕ ਆਪਣਾ ਇੱਧਰ ਕਬੂਤਰ ਬੈਠਾ ਵਾ। ਤੁਹਾਨੂੰ ਵਿਖਾਉਣਾ, ਇੱਧਰ ਦਿਖਣ ਨਹੀਂ ਡਿਆ ਆ, ਹੁਣ ਦਿਖਣ ਡਿਆ ਨਾ। ਤੇ ਇੱਕ ਆਪਣਾ ਕਬੂਤਰ ਆ ਬੈਠਾ, ਤੇ ਤੁਸੀਂ ਵੇਖ ਸਕਦੇ ਜੀ। ਬਾਕੀ ਇੱਧਰ ਵੀ ਵਾਹਵਾ ਬਹਿੰਦੇ ਬੁੰਦੇ ਆ, ਜਿਹਦਾ ਪੀਪੇ ਟੰਗਿਆ ਪੀਪਿਆਂ ਵਿੱਚ ਬਹਿ ਬੂ ਜਾਂਦੇ ਆ। ਤੇ ਦਾਣਾ ਪਾਣੀ ਆਪਾਂ ਸਵੇਰੇ ਪਾ ਦੇਈਦਾ ਇਹਨਾਂ ਨੂੰ ਰੋਟੀਆਂ ਚੂਰ ਕੇ, ਬਾਕੀ ਕਣਕ ਬਾਜਰਾ ਸਰੋਂ ਸਰੋਂ ਪਾ ਦੇਈਦੀ ਇਹਨਾਂ ਨੂੰ ਤੇ ਖਾਂਦੇ ਰਹਿੰਦੇ ਆ। ਤੇ ਇਦਾਂ ਹੀ ਗਿੱਜੇ ਆਏ ਆ ਆਪਣੇ ਸੈਟਅਪ ਤੇ। ਇੱਧਰ ਆਪਣਾ ਬਲਦਾਂ ਹੀ ਬੰਨਣ ਲੱਗੇ ਇੱਥੇ ਕਿੱਲੇ ਤੇ ਹੁਣ, ਤੇ ਉੱਧਰ ਆਪਣਾ ਰੇੜਾ, ਤੇ ਇੱਧਰ ਉੱਧਰ ਆਪਣੇ ਡੰਗਰ ਏ, ਇਹ ਵੀ ਮੇਮੇ ਬੜਾ ਡੇ ਕਰਨਾ ਅੱਜ ਕੱਲ੍ਹ। ਤੇ ਚਲੋ ਮਿਲਦੇ ਫਿਰ। ਤੇ ਉੱਧਰ ਆਪਣਾ ਰਾਂਝਾ ਰਿਹਾ, ਇਹ ਤੇ ਬੜਾ ਸਿਆਣਾ, ਇਹ ਵਿਚਾਰਾ ਕੁੱਖ ਨਹੀਂ ਕਹਿੰਦਾ। ਇਹਨੂੰ ਜਿੱਥੇ ਰੱਸੀ ਛੱਡਦੀ ਹੈ ਨਾ, ਇਹਨੂੰ ਜਿੱਦਾਂ ਮਰਜ਼ੀ ਫੜ ਸਕਦੇ ਆਪਾਂ। ਤੇ ਉਹ ਨਹੀਂ ਕਾਬੂ ਚ ਆਉਂਦੀ ਜਿਹੜੀ ਹੀਰ ਆ, ਹੀਰ ਨਹੀਂ ਕਾਬੂ ਚ ਆਉਂਦੀ। ਇਹ ਆਏਂ ਤਾਂ ਜਿੱਦਾਂ ਹੁਣ ਖੁੱਲਾ ਆ, ਇਹਨੇ ਹੁਣ ਵੀ ਕਾਬੂ ਚ ਆ ਜਾਣਾ, ਤੁਹਾਨੂੰ ਵਿਖਾਉਂਦੇ ਆ। ਇਹਨੂੰ ਅਸਰ ਹੀ ਨਹੀਂ ਕੋਈ ਵੀ ਕੀ ਹੋਣ ਡਿਆ ਮੇਰੇ ਨਾਲ ਕੀ ਨਹੀਂ ਹੋਣ ਡਿਆ। ਬਾਬੇ ਹੋਈ ਪਾਣੀ ਦੇ ਚੱਕਰ 'ਚ ਦੋਵੇਂ ਲੇਲੇ ਫੜ ਲਏ ਆ, ਤੇ ਦੋਵੇਂ ਪਿਆਸੇ ਆ, ਤੇ ਤਿੰਨੇ ਪਿਆਸੇ ਆ, ਰਾਣੋ ਵੀ ਪਿਆਸੀ, ਦੋਵੇਂ ਲੇਲੇ ਵੀ ਪਿਆਸੇ ਆ। ਤੁਸੀਂ ਵੇਖ ਸਕਦੇ ਹੋ ਥੱਲੋਂ ਪਾਣੀ ਪੀਣ ਲੱਗ ਗਿਆ ਰਾਂਝਾ, ਤੇ ਉੱਧਰ ਆਪਣਾ ਬੰਦਾ ਲਿਆਉਣ ਲੱਗਾ ਪਾਣੀ ਨੂੰ। ਪੀ ਲਓ ਪੀ ਲਓ, ਸ਼ੋ ਸ਼ੋ। ਤੇ ਇੱਧਰ ਦੇਖੋ ਪਾਣੀ ਦੇ ਲਾਲਚ ਆਪਾਂ ਦੋਵੇਂ ਫੜ ਲਏ ਆ। ਉਹ ਤੇ ਚੱਲ ਹੀ ਰਾਂਝਾ ਫੜਿਆ ਜਾਂਦਾ, ਹੀਰ ਨਹੀਂ ਫੜੀ ਜਾਂਦੀ, ਤੇ ਆਪਾਂ ਦੋਵੇਂ ਫੜ ਲਏ ਆ। ਤੇ ਤੁਸੀਂ ਵੇਖ ਸਕਦੇ ਜੇ ਬਾਬੇ ਆਪਾਂ ਉਹਦਾ ਜੁਗਨੀ ਦੇ ਪੈਰ ਬਣਾਏ ਸੀ ਜਦੋਂ ਆਪਾਂ ਰਾਈਡਿੰਗ ਤੇ ਜਾਈਦਾ ਸੀ ਨਾ, ਇਹਦਾ ਇੱਕ ਮਾੜਾ ਜਿਹਾ ਨਾ ਅੱਗੋਂ
ਫਿਰ ਜਿਆਦਾ ਭੱਜਣ ਨਾ ਵੀ।
ਭੱਜਣ ਜ਼ਿਆਦੀ ਸਵੇਰੇ ਆਪਾਂ ਕਰ ਲਈ ਸੀ ਤੇ ਠੇਡਾ ਲੱਗ ਗਿਆ ਸੀ, ਤੇ ਮਾੜਾ ਜਿਹਾ ਨੋ ਸਾਈਡ ਤੋਂ ਨਿਕਲ ਆਇਆ ਵਾ, ਤੇ ਉਹ ਲਾਉਂਦੇ ਹੁਣ।
ਬਸ।